ਬੇਸ਼ੱਕ ਤੁਹਾਡਾ ਤੇ ਲੱਖੇ ਦਾ ਲੱਖ ਟਕਰਾਅ ਹੋਵੇ, ਲੱਖੇ ਨੂੰ ਸਬਕ ਸਿਖਾਉਣ ਵਾਸਤੇ ਇਹ ਸਾਰਾ ਕੁਝ ਕਰ ਲਿਆ, ਪਰ ਸੋਚਿਆ ਕਿ ਜੇਕਰ ਇਸ ਲਲਕਾਰ ਨੂੰ ਪੰਜਾਬੀਆਂ ਨੇ ਕਬੂਲ ਲਿਆ ਤੇ ਟਕਰਾਓ ਦੀ ਸਥਿਤੀ ਦੁਬਾਰਾ ਬਣ ਗਈ, ਫਿਰ ਤੁਹਾਡਾ ਰਾਜ ਰਹੇਗਾ? ਸੋਚੋਗਾ ਭਲਾ, ਏਡਾ ਵੱਡਾ ਘਮਾਸਾਨ ਕਰਵਾ ਕੇ ਫਿਰ ਪੰਜਾਬ ਦੇ ਮੁੱਖ ਮੰਤਰੀ ਦੀ ਗੱਦੀ ਤੇ ਰਾਜ ਕਰੋਗੇ ਮੁੱਖ ਮੰਤਰੀ ਜੀ? ਯਾਦ ਰੱਖਿਓ, ਫਿਰ ਇੱਥੇ ਰਾਜ ਕਿਹਦਾ ਹੋਏਗਾ? ਇੱਥੇ ਰਾਸ਼ਟਰਪਤੀ ਰਾਜ ਲਾਗੂ ਕਰਵਾਓਗੇ ਤੁਸੀਂ। ਜੋ ਤੁਸੀਂ ਗਵਰਨਰ ਰਾਜ ਲਾਗੂ ਕਰਵਾਉਣ ਵੱਲ ਨੂੰ ਤੁਰੇ ਹੋ, ਇਹ ਤੁਹਾਡੀ ਆਪਦੀ ਗਲਤੀ ਤੁਹਾਡੇ ਆਪਦੇ ਪੇਸ਼ ਆਉਣੀ ਹੈ। ਔਰ ਇਹ ਜਿਹੜਾ ਤੁਸੀਂ ਕੀਤਾ ਅਤੀ ਨਿੰਦਨਯੋਗ, ਪੰਜਾਬ ਦੇ ਹਮਾਇਤੀ ਨਹੀਂ ਪੰਜਾਬ ਦੇ ਦੁਸ਼ਮਣਾਂ ਵਾਲਾ ਰੋਲ ਅਦਾ ਕੀਤਾ ਗਿਆ ਹੈ ਕਿ ਤੁਸੀਂ ਉਹਨਾਂ ਲੋਕਾਂ ਨੂੰ ਇਕੱਠ ਕਰਵਾ ਕੇ ਪੰਜਾਬ ਨੂੰ ਇੱਕ ਲਲਕਾਰ ਦਿੱਤੀ ਉਹਨਾਂ ਨੇ, ਉਸ ਲਲਕਾਰ ਨੂੰ ਕੀ ਪੰਜਾਬੀ ਕਬੂਲਣਗੇ ਨਹੀਂ? ਇਹ ਗੱਲ 'ਚ ਕਤਈ ਕੋਈ ਰਤੀ ਭਰ ਵੀ ਝੂਠ ਨਹੀਂ ਕਿ ਸਾਰੀ ਮਾਲਵਾ ਬੈਲਟ ਇਹ ਗੰਦਾ ਪਾਣੀ ਪੀਣ ਲਈ ਮਜਬੂਰ ਹੈ ਔਰ ਪਿਛਲੇ ਚਾਲੀ ਸਾਲ ਤੋਂ ਪੀਂਦੀ ਆ ਰਹੀ ਹੈ। ਔਰ ਇਹ ਵੀ ਸਾਰੀ ਦੁਨੀਆ ਨੂੰ ਪਤਾ ਹੈ ਕਿ ਮਾਲਵਾ ਬੈਲਟ ਤੋਂ ਕੈਂਸਰ ਦੇ ਮਰੀਜ਼ਾਂ ਦੀ ਟ੍ਰੇਨ ਭਰ ਕੇ, ਜਿਹਨੂੰ ਕੈਂਸਰ ਟ੍ਰੇਨ ਦਾ ਨਾਂ ਦਿੱਤਾ ਗਿਆ ਸੀ, ਬਠਿੰਡੇ ਤੋਂ ਬੀਕਾਨੇਰ ਚੱਲਦੀ ਰਹੀ। ਇਹ ਸਭ ਇਸੇ ਦਰਿਆ ਦੀ ਦੇਣ ਸੀ, ਕਿਉਂਕਿ ਇਹ ਖਿੱਤਾ ਜਿਹੜਾ ਬਠਿੰਡੇ ਦਾ ਏਰੀਆ, ਜਿਹੜਾ ਮਾਨਸਾ ਦਾ ਏਰੀਆ ਜਿਹੜਾ, ਇਹਨਾਂ ਦੇ ਕੋਲ ਪੀਣ ਵਾਲਾ ਪਾਣੀ ਦਾ ਸਾਧਨ ਹੈ ਜੇ ਮੇਨਲੀ ਤਾਂ ਉਹ ਨਦੀਆਂ ਦਾ ਪਾਣੀ ਹੈ, ਨਹਿਰਾਂ ਦਾ ਪਾਣੀ ਹੈ, ਉਸੇ ਨੂੰ ਮਤਲਬ ਵਾਟਰ ਵਰਕਸ ਦੇ ਜ਼ਰੀਏ ਇਸਤੇਮਾਲ ਕਰਦੇ ਆ। ਔਰ ਇਸ ਤੋਂ ਅੱਗੇ ਲੰਘ ਕੇ ਜਦੋਂ ਇਹ ਰਾਜਸਥਾਨ 'ਚ ਚਲਿਆ ਜਾਂਦਾ, ਮਨੁੱਖਤਾ ਉੱਥੇ ਵੀ ਵੱਸਦੀ ਹੈ। ਬੇਸ਼ੱਕ ਸਾਡੀ ਸਰਕਾਰਾਂ ਦੀ ਬਣਾਈ, ਸਾਡੇ ਮਨੁੱਖਾਂ ਦੀ ਬਣਾਈ ਹੋਈ ਇੱਕ ਬਾਰਡਰ ਲਾਈਨ ਪਾਰ ਕਰ ਗਿਆ, ਲੇਕਿਨ ਉੱਥੇ ਵੀ ਮਨੁੱਖ ਨੇ, ਫਿਰ ਉਹਨਾਂ ਨੂੰ ਪੀਣਾ ਪੈਂਦਾ ਹੈ। ਤਾਂ ਜੇ ਇਹ ਸਾਰੀਆਂ ਗੱਲਾਂ ਦੇ ਸੰਦਰਭ ਦੇ ਵਿੱਚੋਂ ਵੇਖੀਏ ਤਾਂ ਉਹਨਾਂ ਦੀ ਜਿਹੜੀ ਮੰਗ ਹੈ, ਜਿਹੜੀ ਉਹਨਾਂ ਦੀ ਲੜਾਈ ਹੈ, ਉਹ ਜਾਇਜ਼ ਹੈ। ਭਲੇ ਉਹ ਲੋਕ ਪੋਲੀਟੀਕਲ ਹੋਣ, ਰਾਜਨੀਤੀ ਚਮਕਾਉਣੀ ਚਾਹੁੰਦੇ ਹੋਣ, ਗੱਲ ਵੱਖਰਾ ਵਿਸ਼ਾ ਹੈ। ਪਰ ਸਵਾਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਰੋਕਿਆ, ਜਿਹੜੇ ਗੰਦਾ ਪਾਣੀ ਪੈਣ ਤੋਂ ਰੋਕਣਾ ਚਾਹੁੰਦੇ ਨੇ, ਤੇ ਦੂਸਰੇ ਪਾਸੇ ਜਿਹੜੇ ਗੰਦਾ ਪਾਣੀ ਪਾਉਣਾ ਚਾਹੁੰਦੇ ਨੇ, ਲਲਕਰ ਕੇ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਉੱਥੇ ਵੱਡਾ ਇਕੱਠ ਕਰਨ ਦੀ ਇਜਾਜ਼ਤ ਦਿੱਤੀ ਗਈ। ਇਹ ਸਾਡੀ ਪੰਜਾਬ ਸਰਕਾਰ ਦੀ ਛਤਰ ਛਾਇਆ ਦੇ ਹੇਠ ਹੋਇਆ ਹੈ, ਐਵੇਂ ਨਹੀਂ ਹੋਇਆ। ਅਗਰ ਰੋਕਣਾ ਹੁੰਦਾ, ਸੱਚੀਓ ਇਸ ਟਕਰਾਅ ਨੂੰ ਰੋਕਣਾ ਹੁੰਦਾ, ਤਾਂ ਫਿਰ ਸਰਕਾਰ ਉਹਨਾਂ ਨੂੰ ਵੀ ਰੋਕ ਸਕਦੀ ਸੀ, ਉਹਨਾਂ ਦੇ ਉੱਤੇ ਵੀ ਸਖਤ ਤਾੜਨਾ ਕਰ ਸਕਦੀ ਸੀ ਕਿ ਖਬਰਦਾਰ ਕਿਸੇ ਨੇ ਇਕੱਠ ਕੀਤਾ। ਫਿਰ ਜਿਸ ਤਰੀਕੇ ਦੇ ਨਾਲ ਉੱਥੋਂ ਇੱਕ ਉਹਨਾਂ ਦਾ ਕੋਈ ਬੁਲਾਰਾ ਲਲਕਾਰ ਲਲਕਾਰ ਕੇ ਕਹਿ ਰਿਹਾ, ਇੱਥੋਂ ਤੱਕ ਕਿਹਾ ਗਿਆ ਕਿ ਜੇ ਤੁਸੀਂ ਦੁਬਾਰਾ ਜੁਰਤ ਕੀਤੀ ਇੱਥੇ ਆਉਣ ਦੀ ਤਾਂ ਇਕੱਠ ਇਦੋਂ ਵੀ ਵੱਡਾ ਕਰਾਂਗੇ।
ਮਾਨਯੋਗ ਮੁੱਖ ਮੰਤਰੀ ਜੀ, ਧਿਆਨ ਦਿਓ ਇਹਨਾਂ ਗੱਲਾਂ ਵੱਲ। ਤੁਸੀਂ ਮੁੱਖ ਮੰਤਰੀ ਹੋ, ਪੰਜਾਬ ਦੇ ਮਾਲਕ ਹੋ, ਧਿਆਨ ਦਿਓ ਕੀ ਹੋਣ ਲੱਗਿਆ ਹੈ। ਸੋਚੋ ਭਲਾ, ਜਿਹੜੀ ਇਹ ਵੰਗਾਰ ਹੈ, ਅਗਰ ਇਸ ਵੰਗਾਰ ਨੂੰ ਕੀ ਪੰਜਾਬੀ ਕਬੂਲਣਗੇ ਨਹੀਂ? ਤੇ ਜੇ ਪੰਜਾਬੀਆਂ ਨੇ ਇਸ ਵੰਗਾਰ ਨੂੰ ਕਬੂਲਿਆ ਤਾਂ ਫਿਰ ਤੁਹਾਡੀ ਮੁੱਖ ਮੰਤਰੀ ਜੀ, ਤੁਹਾਡੀ ਇਹ ਕਮੀ ਹਾਲਾਤ ਇਹ ਪੈਦਾ ਕਰੂਗੀ ਕਿ ਪੰਜਾਬ ਦੇ ਅੰਦਰ ਲੋਕਾਂ ਨੇ ਪ੍ਰਵਾਸੀਆਂ ਨਾਲ ਟਕਰਾਅ ਕੀਤਾ, ਪ੍ਰਵਾਸੀਆਂ ਨਾਲ ਭਿੜੇ। ਇਹ ਗੱਲ ਬਣਨੀ ਆ, ਅੰਦਾਜ਼ਾ ਲਾ ਕੇ ਦੇਖ ਲਿਓ। ਤੇ ਇੱਕ ਗੱਲ ਹੋਰ ਵੀ ਸੋਚ ਲਿਓ, ਬੇਸ਼ੱਕ ਤੁਹਾਡਾ ਤੇ ਲੱਖੇ ਦਾ ਲੱਖ ਟਕਰਾਅ ਹੋਵੇ, ਲੱਖੇ ਨੂੰ ਸਬਕ ਸਿਖਾਉਣ ਵਾਸਤੇ ਇਹ ਸਾਰਾ ਕੁਝ ਕਰ ਲਿਆ, ਪਰ ਸੋਚਿਆ ਕਿ ਜੇਕਰ ਇਸ ਲਲਕਾਰ ਨੂੰ ਪੰਜਾਬੀਆਂ ਨੇ ਕਬੂਲ ਲਿਆ ਤੇ ਟਕਰਾਓ ਦੀ ਸਥਿਤੀ ਦੁਬਾਰਾ ਬਣ ਗਈ, ਫਿਰ ਤੁਹਾਡਾ ਰਾਜ ਰਹੇਗਾ? ਸੋਚੋਗਾ ਭਲਾ, ਏਡਾ ਵੱਡਾ ਘਮਾਸਾਨ ਕਰਵਾ ਕੇ ਫਿਰ ਪੰਜਾਬ ਦੇ ਮੁੱਖ ਮੰਤਰੀ ਦੀ ਗੱਦੀ ਤੇ ਰਾਜ ਕਰੋਗੇ ਮੁੱਖ ਮੰਤਰੀ ਜੀ? ਯਾਦ ਰੱਖਿਓ, ਫਿਰ ਇੱਥੇ ਰਾਜ ਕਿਹਦਾ ਹੋਏਗਾ? ਇੱਥੇ ਰਾਸ਼ਟਰਪਤੀ ਰਾਜ ਲਾਗੂ ਕਰਵਾਓਗੇ ਤੁਸੀਂ। ਜੋ ਤੁਸੀਂ ਗਵਰਨਰ ਰਾਜ ਲਾਗੂ ਕਰਵਾਉਣ ਵੱਲ ਨੂੰ ਤੁਰੇ ਹੋ, ਇਹ ਤੁਹਾਡੀ ਆਪਦੀ ਗਲਤੀ ਤੁਹਾਡੇ ਆਪਦੇ ਪੇਸ਼ ਆਉਣੀ ਹੈ। ਔਰ ਇਹ ਜਿਹੜਾ ਤੁਸੀਂ ਕੀਤਾ ਅਤੀ ਨਿੰਦਨਯੋਗ, ਪੰਜਾਬ ਦੇ ਹਮਾਇਤੀ ਨਹੀਂ, ਪੰਜਾਬ ਦੇ ਦੁਸ਼ਮਣਾਂ ਵਾਲਾ ਰੋਲ ਅਦਾ ਕੀਤਾ ਗਿਆ ਹੈ ਕਿ ਤੁਸੀਂ ਉਹਨਾਂ ਲੋਕਾਂ ਨੂੰ ਇਕੱਠ ਕਰਵਾ ਕੇ ਪੰਜਾਬ ਨੂੰ ਇੱਕ ਲਲਕਾਰ ਦਿੱਤੀ ਉਹਨਾਂ ਨੇ, ਉਸ ਲਲਕਾਰ ਨੂੰ ਕੀ ਪੰਜਾਬੀ ਕਬੂਲਣਗੇ ਨਹੀਂ? ਠੀਕ ਹੈ, ਸਾਡੀ ਕਿਸੇ ਇੰਡਸਟਰੀਲਿਸਟ ਨਾਲ ਲੜਾਈ ਨਹੀਂ ਹੈ, ਸਾਡੀ ਕਿਸੇ ਪ੍ਰਵਾਸੀ ਨਾਲ ਲੜਾਈ ਨਹੀਂ ਹੈ। ਪ੍ਰਵਾਸੀ ਵੀ ਸਾਡੇ ਵਿਚਾਰੇ ਰੁਜ਼ਗਾਰ ਕਮਾਉਣ ਵਾਸਤੇ ਆਏ ਹੋਏ ਨੇ, ਰੁਜ਼ਗਾਰ ਕਮਾ ਰਹੇ ਨੇ। ਸਾਡਾ ਕਤਈ ਪ੍ਰਵਾਸੀਆਂ ਨਾਲ ਰੌਲਾ ਨਹੀਂ, ਸਾਡਾ ਕਤਈ ਇੰਡਸਟਰੀ ਵਾਲਿਆਂ ਨਾਲ ਰੌਲਾ ਨਹੀਂ, ਲੇਕਿਨ ਕੋਈ ਲਲਕਾਰ ਕੇ ਕਹੇ ਕਿ ਮੈਂ ਇਸ ਦਰਿਆ 'ਚ ਗੰਦਾ ਪਾਣੀ ਪਾਉਂਗਾ, ਕੋਈ ਰੋਕ ਕੇ ਵਿਖਾਵੇ, ਇਹ ਪੰਜਾਬੀਆਂ ਨੂੰ ਵੀ ਕਤੀ ਪ੍ਰਵਾਨ ਨਹੀਂ। ਮਾਨਯੋਗ ਮੁੱਖ ਮੰਤਰੀ ਜੀ, ਇੱਧਰਲਾ ਮੋਰਚਾ ਅਗਰ ਜਿਉਂਦਿਆਂ ਨੇ ਪਾਰ ਕਰ ਲਿਆ, ਜਿਉਂਦਿਆਂ ਜਿਉਂਦਿਆਂ ਨੇ ਮੋਰਚਾ ਫਤਿਹ ਕਰ ਲਿਆ, ਤਾਂ ਐਸਕੇਐਮ ਨਾਨ ਪੋਲੀਟੀਕਲ ਇਹ ਕਹਿੰਦਾ ਹੈ ਅਸੀਂ ਜ਼ਰੂਰ ਇਹਦੇ ਖਿਲਾਫ, ਬੇਸ਼ੱਕ ਸਾਡੀਆਂ ਲੜਾਈਆਂ ਹੋਰ ਹੈ, ਸਾਡੀਆਂ ਲੜਾਈਆਂ ਕਿਸਾਨਾਂ ਦੀ ਰੋਜੀ ਦੀਆਂ, ਮਜ਼ਦੂਰ ਦੀ ਰੋਟੀ ਦੀਆਂ ਨੇ, ਲੇਕਿਨ ਤੁਹਾਡੀ ਇਸ ਕਰਤੂਤ ਨੇ ਸਾਨੂੰ ਇਸ ਲੜਾਈ ਦੇ ਵਿੱਚ ਪੈਰ ਧਰਨ ਲਈ ਮਜਬੂਰ ਕੀਤਾ ਹੈ। ਇੱਥੋਂ ਫਤਿਹ ਕਰਨ ਤੋਂ ਬਾਅਦ ਐਸਕੇਐਮ ਨਾਨ ਪੋਲੀਟੀਕਲ ਜ਼ਰੂਰ ਇਹਦੇ ਬਾਰੇ ਸੋਚਣ ਲਈ ਮਜਬੂਰ ਹੋਏਗਾ ਕਿ ਕੀ ਇਸ ਵੰਗਾਰ ਦਾ ਰਿਜ਼ਲਟ ਕੀ ਨਿਕਲਦਾ ਹੈ ਤੇ ਇਹਨੂੰ ਨਿਪਟਾਉਣਾ ਕਿਵੇਂ ਹੈ। ਬਹੁਤ ਬਹੁਤ ਧੰਨਵਾਦ। ਪੰਜਾਬੀਓ, ਤਕੜੇ ਰਹੋ, ਹੰਭਲਾ ਮਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।